ਕੀ ਹੈ ਨਿਜ਼ਾਮ ਜਿੱਤੇ ਕਾਰੋ ਨਾ ਜਾਣ ਕੇ ਪੰਗਿਆਂ ਛੰਗਿਆਂ ਦੇ ਵਿੱਚ ਨਹੀਂ ਡੇੜੀਦਾ ਹੁੰਦਾ ਹੈ ਕੱਥੇ ਆ ਜਾਣਾ ਨਾ ਨਿਜ਼ਾਮ ਆਪਣਾ ਸਿੱਧਾ ਦਾਰ ਹੈ ਤੂੰ ਹੀ ਕੌਣ ਬੋਲ ਰਿਹਾ ਜੀ ਮੈਂ ਪਾਕਿਸਤਾਨ ਤੋਂ ਬੋਲਣਾ ਪਿਆ ਪਾਕਿਸਤਾਨ ਤੋਂ ਬੋਲਦਾ ਮੈਨੂੰ ਘਰ ਤੁਹਾਡੇ ਫੋਨ ਕਰਨਾ ਸੂਰੀ ਆਲੇ ਨੂੰ ਜਾਣਦਾ ਨਾ ਕੌਣ ਸੂਰੀ ਸੂਰੀ ਸਾਹਿਬ ਹਾਂਜੀ ਆਹ ਤਾਂ ਕੀ ਗੱਲ ਉਹਨਾਂ ਨੂੰ ਨਜ਼ਾਮ ਜਿੱਦਾਂ ਕਰ ਆਪਣਾ ਨਹੀਂ ਤਾਂ ਮੈਨੂੰ ਕੱਦ ਤੋਂ ਫੋਨ ਕੀਤਾ ਮੈਨੂੰ ਕੱਦ ਤੋਂ ਫੋਨ ਕੀਤਾ ਕਿਹਾ ਤੈਨੂੰ ਹੁਣ ਰਹਿਣ ਦਿੰਦੇ ਕਿਹਾ ਕਿਵੇਂ ਤੂੰ ਕਿਉਂਕਿ ਤੂੰ ਜ ਆਇਆ ਪਿਆ ਤੇ ਚੰਗੀ ਗੱਲ ਨਹੀਂ ਹੁੰਦੀ ਹੈ ਹਰ ਬਰ ਹਰ ਖੁੱਡ ਦੇ ਵਿੱਚ ਹੱਥ ਨਹੀਂ ਦੇਈ ਜਾਂਦਾ ਹਲੋ ਮੈਂ ਆ ਫੋਨ ਕਰਿਆ ਤੂੰ ਕੱਟ ਛੜਿਆ ਹੀ ਆ ਮੈਂ ਥੋੜੀ ਕਟਿਆ ਦੱਸੋ ਤੁਸੀਂ ਕੌਣ ਕਿਹਨੂੰ ਮਿਲਣਾ ਕਿਹਨੂੰ ਨਹੀਂ ਤੇ ਨਹੀਂ ਮਿਲਣਾ ਹੈ ਤੋ ਦੱਸੋ ਕੀ ਗੱਲ ਹੈ ਕੀ ਹੋਇਆ ਕੀ ਹੋਇਆ ਕਿ ਤੂੰ ਇੱਕ ਸਰਦਾਰ ਹੋ ਤੂੰ ਇੱਕ ਸਿੱਖ ਖਾਨਦਾਨ ਦੇ ਵਿੱਚ ਹੋ ਕੇ ਇੱਕ ਸਿੱਖ ਟੱਬਰ ਦੇ ਵਿੱਚ ਹੋ ਕੇ ਕਿ ਤੂੰ ਹਿੰਦਵਾਲੀ سپورਟ ਪਿਆ ਕਰਨਾ ਹੈ ਤੇ ਤੂੰ ਜਿਹੜੇ ਮਾਈਨਿੰਗ ਨਿਯਮ ਹੀ ਬੰਦ ਕਰਾਉਣਾ ਹੈ ਨਾ ਇਹ ਜੇ ਬਾਹਰ ਨਿਕਲੇ ਤੇ ਐਵੇਂ ਦਾ ਲੰਘਦੇ ਪੰਗੇ ਨਹੀਂ ਲਈਦੇ ਹੁੰਦੇ ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ ਮਾਈਨਿੰਗ ਤਾਂ ਇਦਾਂ ਹੀ ਚੱਲ ਰਹੀ ਹੈ ਤੇ ਬੰਦ ਹੀ ਰਹਿਣੀ ਹੈ ਜਾਹ ਲਾਹੇ ਤੇ ਮਾਈਨ ਉਹ ਜਿਹੜਾ ਚੱਲ ਰਹੀ ਹੈ ਨਾ ਤੇ ਫਿਰ ਰੈਡੀ ਲੈ ਕੀ ਕਰ ਕੀ ਕਰ ਲੇਗਾ ਤੂੰ ਨਹੀਂ ਤੈਨੂੰ ਅਗਾਂਹ ਕਰਨਾ ਤੈਨੂੰ ਅਗਾਂਹ ਕਰ ਛੜਿਆ ਅਗਲੀ ਗੱਲ ਸਾਡੇ ਕੋਲੇ ਉਹ ਮਾਈਨਸ ਬੰਦ ਨਹੀਂ ਨਾ ਕਰਦਾ ਤੇ ਅਸੀਂ ਕਰਾ ਲਾਂਗੇ ਬੰਦ ਮਾਈਨ ਨੂੰ ਬੰਦਿਆ ਮਾਈਨਿੰਗ ਨਹੀਂ ਚੱਲਣ ਦੇਣੀ ਕੰਨਾ ਦੇ ਨਹੀਂ ਚੋਰੀ ਕੰਨਾ ਦੇ ਨਹੀਂ ਜੇ ਸਾਡੇ ਕੋਲੋਂ ਡੱਕੀ ਜਾਈ ਨਾ ਤੇ ਅਸੀਂ ਡੱਕ ਲਾ ਦੇ ਕੀ ਤੈਨੂੰ ਸੂਰੀ ਵਾਲੇ ਨੂੰ ਤੁੰਗ ਸਕਦੇ ਆ ਤੇ ਤੈਨੂੰ ਵੀ ਤੁੰਗ ਸਕਦੇ ਆ ਸੂਰੀ ਨੂੰ ਤੁਸੀਂ ਮਾਰਿਆ ਨਾ ਹੈ ਬਾਲਾ ਬੰਦੇ ਠੀਕ ਹੈ ਪਾਕਿਸਤਾਨ ਦੁਆ ਤੇ ਪਤਾ ਕਰ ਲੈ ਕਿ ਕਿਸੇ ਨੂੰ ਨਾ ਜਿਹੜੇ ਖਬਰਾਂ ਫੋਕਰਾ ਪਾ ਲੈਣਾ ਨਾ ਤੇ ਪਤਾ ਕਰ ਲੈ ਚਾਹੇ ਜੇ ਗਾਲ੍ਹ ਸੋਨੋ ਮੇਰੀ ਪੁਲਿਸ ਨੂੰ ਦੱਸਣਾ ਹੀ ਤੇ ਇੱਕ ਵਾਰੀ ਛੱਡ ਕੇ ਦੁਆ ਵਾਰੀ ਦੱਸ ਹੂੰ ਜੇ ਕੋਈ ਨਹੀਂ ਵੀ ਟੈਨਸ਼ਨ ਹੈ ਹੂੰ ਸਮਝ ਗਈ ਆ ਤੇ ਥੋੜਾ ਆ ਜਾਣਾ ਆਪਣੇ ਆਪ ਨੂੰ ਸਿੱਧਾ ਕਰ ਜਿਹੜੇ ਟੱਬਰ ਦੇ ਵਿੱਚ ਠੀਕ ਹੈ ਅੰਮ੍ਰਿਤਸਰ ਤੋਂ ਰਹਿਣਾ ਹੈ ਮੈਨੂੰ ਤੇਰੇ ਹਰ ਚੀਜ਼ ਦਾ ਪਤਾ ਹੈ ਠੀਕ ਹੈ ਤੇ ਤੇਰੀ ਕੁੜੀ ਨੇ ਵੀ ਰਾਜ ਰੁਪਈਆ ਕਮਾਏ ਆਵੇ ਮੈਨੂੰ ਹਰ ਗੱਲ ਦਾ ਪਤਾ ਹੈ ਤੇ ਆਪਣੇ ਆਪ ਨੂੰ ਨਾ ਸਿੱਧਾ ਲਿਆ ਐਵੇਂ ਟੱਬਰ ਨਾਲ ਵੰਜਾ ਦੇਵੀਂ ਆਪਣਾ ਠੀਕ ਹੈ ਲੋਕਾਂ ਦੀਆਂ ਗੱਲਾਂ ਚ ਆਣਗੇ ਨਹੀਂ ਕੀ ਆ ਕੀ ਕੀ ਕਰਾਂ ਦੱਸੋ ਗੱਲੇ ਦੇਖੇ ਤੂੰ ਇਹ ਮਾਈਨਿੰਗ ਦੇ ਚੱਕਰ ਦੇ ਵਿੱਚੋਂ ਬਾਹਰ ਨਹੀਂ ਓਏ ਯਾਰ ਇਹ ਦੇਖਣਾ ਪੁਲਿਸ ਨੇ ਦੇਖਣਾ ਮਾਈਨਿੰਗ ਆਫਸਰਾਂ ਨੇ ਦੇਖਣਾ ਇਹਦੇ ਚ ਕਿਹੜੀ ਗੱਲ ਗਲਤ ਕਰਦੇ ਆ ਉਹ ਤੇ ਗਲਤ ਕਰਨਾ ਸਾਡਾ ਜਿਹੜਾ ਗਲਤ ਕਰਦਾ ਉਹਨੂੰ ਤਾਂ ਅਸੀਂ ਧੱਕਣਾ ਧੱਕਣਾ ਕਿਉਂ ਹਿੰਦੂ ਭਰਾ ਆਪਣੇ ਭਰਾ ਆਪਣੇ ਹਿੰਦੂ ਤੇ ਕੁਛ ਸਿੱਖਦੇ ਹੈ ਹੀ ਆਂ ਅਸੀਂ ਸਿੱਖ ਤੋਂ ਹਿੰਦੂਆਂ ਦਾ ਨਵਾਂ ਮਾਸ ਦਾ ਰਿਸ਼ਤਾ ਫਿਰ ਕਿਹੜੀ ਗੱਲ ਹੈ ਤੂੰ ਜਿਹਦਾ ਹਾਲ ਲਿਖਿਆ ਇਹਨਾ ਮੇਰੀ ਗੱਲ ਤੇ ਉਸੂਰੀ ਦਾ ਹਾਲ ਲਿਖਿਆ ਹੀ ਹੈ ਨਾ ਉਸੂਰੀ ਨੂੰ ਲਲਕਾਰ ਕੇ ਆਉਂਦੇ ਫਿਰ ਇਦਾਂ ਕਾਤੋਂ ਮਾਰਿਆ ਤੈਨੂੰ ਉਹ ਤੈਨੂੰ ਲਲਕਾਰ ਕੇ ਆਇਆ ਨਾ ਤੈਨੂੰ ਲਲਕਾਰ ਕੇ ਆਇਆ ਨਾ ਠੀਕ ਹੈ ਯਾਰ ਆ ਜਿਓ ਜਿੱਥੇ ਆਉਣਾ ਵੇਖ ਲਾਂਗੇ ਤੈਨੂੰ ਲਲਕਾਰਿਆ ਤੇ ਤੇਰੇ ਤੋਂ ਲਲਕਾਰ ਛੜਿਆ ਨਾ ਤੈਨੂੰ ਤੇ ਲਲਕਾਰਿਆ ਨਾ ਕੰਨਾਂ ਦੇ ਨਹੀਂ ਚੱਲ ਲਲਕਾਰ ਕੇ ਆਇਓ ਫਿਰ ਜਦੋਂ ਆਉਣਾ ਦੱਸ ਕੇ ਆਇਓ ਦੱਸ ਕਾਸ਼ੀਆ ਰਿਆ ਨਾ ਕਾਰਿਆਂ ਨੂੰ ਡਾਇ ਅਗਲੇ ਦਰਸ਼ਨਾਂ ਨਾਲ ਚੋਰੀ ਤੇਰੇ ਤੇ ਵਾਰ ਕਰ ਨਹੀਂ ਹੁਣ ਕੋਨ ਵਾਰੀ ਆ ਤੇਰੀ ਤੇ ਕੰਨਾ ਲੈਣੀ ਜਦੋਂ ਹੁਣ ਆ ਨਾ ਦੱਸ ਕੇ ਆਈ ਫਿਰ ਤੇਰੀ ਕੁੜੀ ਮੇਰੇ ਪੈਸਾ ਇਕੱਠਾ ਕੀਤੇ ਆ ਨਾ ਜਾਂ ਤੇਰੀ ਕੁੜੀ ਮੇਰੇ ਰੁਪਈਆ ਇਕੱਠਾ ਕੀਤੇ ਆ ਨਾ ਉਹਦਾ ਵੀ ਸੁੱਤਰ ਕਰ ਲੈਨੇ ਆ ਠੀਕ ਏ ਕਰ ਰੁਪਈਆ 50 ਲੱਖ ਜਿਹੜੇ ਦਾ ਜਾਨ ਛੁੱਟ ਜੇ ਦੀ ਜੇ ਨਹੀਂ ਤੇ ਫੇ ਅਗਲਾ ਬਾਅਦ ਤੇ ਸਾਰਿਆਂ ਤੋਂ ਲੀਣਾ ਤੈਨੂੰ ਕਿਹਨੇ ਕਿਹਾ ਮੇਰੇ ਕੋਈ ਨਹੀਂ ਪੈਸੇ ਮੇਰੇ ਕੋ ਕਿੱਥੋਂ ਆਏ ਨੇ ਪੈਸੇ ਸਾਨੂੰ ਨਹੀਂ ਕਿ ਤੇਰੇ ਕੋ ਕਿੰਨਾ ਕੁ ਜੀਵੇ ਮੇਰੇ ਕੋ ਭਰਾਵਾ ਇਹਨੇ ਪੈਸੇ ਨਹੀਂ ਹੈਗੇ ਤੈਨੂੰ ਕੋਈ ਨਹੀਂ ਗਲਤ ਗਾਈਡ ਕਰਦਾ ਚਲ ਜੀ ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ ਮੇਰੇ ਕੋ ਇਹਨੇ ਪੈਸੇ ਕਿੱਥੋਂ ਆ ਗਏ 200 ਰੁਪਏ ਨਾ 500 ਨਾ 1000 ਤੈਨੂੰ ਗਾਲ ਨਹੀਂ ਕੱਢੀ ਤੇ ਨਾ ਅਸੀਂ ਗਾਲ ਕੱਢਣ ਵਾਲਿਆ ਬੰਦਿਆਂ ਚੋਂ ਆ ਅਸੀਂ ਸਿੱਧੇ ਕੰਮ ਪਾਣੇ ਆ ਤੇ ਲਲ ਕਰਕੇ ਪਾਣੇ ਆ ਕੱਪ ਮਨੀਰ ਮੈਂ ਤੈਨੂੰ ਦੱਛੜਿਆ ਯਾਦ ਪੰਜਾਬ ਦਾ 50 ਲੱਖ ਦਾ ਬੰਦੋਬਸਤ ਕਰ ਲੈ ਕਿ ਯਾ ਫਿਰ ਸਾਰਿਆਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾਂਗੇ ਤੇ ਬਾਅਦ ਚ ਤੈਨੂੰ ਠੋਕਾ ਦੇ ਉਹ ਤੈਨੂੰ ਕਿਹਨੇ ਕਹਿਤਾ ਮੇਰੇ ਕੋਲ ਇਨੇ ਪੈਸੇ ਆ ਮੇਰੇ ਕੋਲ ਭਰਾਵਾ ਮੈਂ ਦਾ ਆਪਣਾ ਗੁਜ਼ਾਰਾ ਮਾ ਕਰਦਾ ਇਹ ਆ